ਜਦੋਂ ਐਮਐਲਕੇ ਬਣੀ ਆ, ਸਭ ਤੋਂ ਪਹਿਲਾਂ ਪਲੇਅਰਾਂ ਨੂੰ ਫੋਨ ਜਾਣੇ ਸ਼ੁਰੂ ਹੋਏ ਆ ਗੈਂਗਸਟਰਾਂ ਦੇ ਧਮਕੀਆਂ ਦੇਣ ਲਈ। ਸੌਜਨ ਸਿੰਘ ਚੱਠੇ ਦੀ ਫੈਡਰੇਸ਼ਨ ਨਹੀਂ ਖੇਡਣਾ, ਤੁਸੀਂ ਖੇਡੋ ਜਿੱਧਰ ਐਮਐਲਕੇ ਦੇ ਵਿੱਚ। ਮੈਨੂੰ ਫੋਨ ਆ ਰਹੇ ਨੇ ਦੂਜੇ ਪਾਸਿਓਂ ਸੰਦੀਪ ਨੰਗਲ ਅੰਬੀਆਂ ਦੇ ਔਰ ਉਹਨਾਂ ਦੇ ਕੋਚ ਸਾਹਿਬਾਨ ਦੇ ਕਿ ਭਾਜੀ ਤੁਸੀਂ ਨਾ ਕੱਢ ਸਕਦੇ, ਨਾ ਕੱਢ ਦਿਓ ਸਾਰਿਆਂ ਦੇ, ਨਹੀਂ ਤਾਂ ਫੈਡਰੇਸ਼ਨ ਹੋਰ ਬਣ ਜਾਣੀ ਹੈ। ਸ਼ਾਹਕੋਟ ਦੀ ਟੀਮ ਖੇਡਦੀ ਸੀ ਸੰਦੀਪ ਨੰਗਲ ਅੰਬੀਆਂ ਵਾਲੀ, ਇਹ ਪਲੇਅਰ ਵੀ ਕਾਫੀ ਆ ਗਏ ਔਰ ਉਹਦੇ ਵਿੱਚ ਬਹੁਤ ਵੱਡਾ ਨਾਂ ਸੰਦੀਪ ਨੰਗਲ ਅੰਬੀਆਂ ਦਾ ਵੀ ਸੀ। ਹੋਰ ਵੀ ਬਹੁਤ ਵੱਡੇ ਵੱਡੇ ਪਲੇਅਰਾਂ ਦੇ ਨਾਂ ਸੀ, ਉਹ ਸਾਰਿਆਂ ਨੂੰ ਪਤਾ। ਉਹ ਲਿਸਟ ਜਿਹੜੀ ਇੱਕ ਦਿਨ ਪਹਿਲਾਂ ਲੀਕ ਹੋ ਗਈ ਸੀ। ਅਸੀਂ ਦੋ ਬੰਦੇ ਸੀ ਇੰਡੀਆ 'ਚ, ਸਾਨੂੰ ਦਿਨ ਰਾਤ ਫੋਨ ਆਉਂਦੇ ਸੀ, ਇਹ ਬੰਦਿਆਂ ਦੇ ਨਾਂ ਕੱਢ ਦੋ, ਕਬੱਡੀ ਨਹੀਂ ਹੋਣੀ, ਇਹ ਵੱਡੇ ਮੱਲ ਆ, ਤੁਸੀਂ ਇਹਨਾਂ ਨੂੰ ਕਿੱਦਾਂ ਬੈਨ ਕਰਤਾ? ਪੰਜਾਬ ਕਬੱਡੀ ਐਸੋਸੀਏਸ਼ਨ ਨੇ ਤਾਂ ਵੱਡੇ ਮੱਲ ਨਹੀਂ ਕੀਤੇ ਬੈਨ, ਉਹਨਾਂ ਦੇ ਤਾਂ ਆਏ ਨਹੀਂ, ਤੁਸੀਂ ਵੀ ਲੁਕੋ ਸਕਦੇ ਸੀ। ਮੈਂ ਕਿਹਾ ਸੱਚ ਤੇ ਖੜੇ ਆ, ਟੈਸਟ ਦੀ ਰਿਪੋਰਟ ਮੈਂ ਦੇਣੀ ਦੇਣੀ ਆ, ਕੋਈ ਬੰਦਾ ਮੈਨੂੰ ਭਾਵੇਂ ਫੋਨ।